ਕੌਣ ਕਹਿੰਦਾ ਫੈਟ ਲਾਸ ਕਰਨ ਲਈ ਚਾਹ ਛੱਡਣੀ ਪਊਗੀ? ਆਹ ਚਾਹ ਤੁਹਾਡੇ ਫੈਟ ਲਾਸ ਦੇ ਵਿੱਚ ਵੀ ਕੋਈ ਅੜਿੱਕਾ ਨਹੀਂ ਡਾਉਂਦੀ। ਨਾਲ ਦੀ ਨਾਲ ਸੀਜ਼ਨ ਬਦਲਣ ਕਰਕੇ ਜਿਹੜਾ ਖੰਘ ਜ਼ੁਕਾਮ ਲੱਗ ਜਾਂਦਾ, ਉਹਦਾ ਵੀ ਇਹਨੇ ਨਿਬੇੜਾ ਕਰ ਦੇਣਾ। ਇਹ ਚਾਹ ਦੇ ਵਿੱਚ ਸਿਰਫ ਦਸ ਕੈਲਰੀਜ਼ ਹੈ। ਥੋੜ੍ਹੇ ਪਾਣੀ 'ਚ ਚਾਹ ਪੱਤੀ ਪਾ ਲਓ, ਫਿਰ ਥੋੜ੍ਹੀ ਜਿਹੀ ਅਦਰਕ ਨੂੰ ਐਦਾਂ ਛਿੱਲ ਕੇ ਵਿੱਚ ਪਾ ਦਿਓ। ਅਦਰਕ ਦੇ ਵਿੱਚ ਬਹੁਤ anti bacterial and antibiotic properties ਹੁੰਦੀਆਂ। ਜਦੋਂ ਜ਼ੁਕਾਮ ਲੱਗਿਆ ਹੁੰਦਾ ਤੇ ਨੋਜੀ ਵਗਦੀ ਰਹਿੰਦੀ ਹੈ, ਅਦਰਕ ਵਾਲੀ ਚਾਹ ਨੇ ਤੁਹਾਡਾ ਸਾਰਾ ਬਲਗਮ ਸੁਕਾ ਦੇਣਾ। ਇਸੇ ਵਿੱਚ ਮਲੱਠੀ ਕੁੱਟ ਕੇ ਸਿੱਟ ਦੇਣੀ ਹੈ। ਮਲੱਠੀ ਦੀਆਂ ਆਯੁਰਵੈਦਿਕ ਪ੍ਰੋਪਰਟੀਜ਼ ਤੁਹਾਡੇ ਗਲੇ ਨੂੰ ਜਮਾਂ ਸਾਫ਼ ਕਰ ਦੇਣਗੀਆਂ। ਖੁਸ਼ਬੂ ਇਹਦੀ ਲਾਜਵਾਬ ਆਉਣ ਲੱਗ ਜੂ ਜਦੋਂ ਇਹਨੂੰ ਉਬਾਲਾ ਆਉਣਾ। ਫਿਰ ਵਿੱਚ ਸੱਠ ਕੈਲਰੀਜ਼ ਵਾਲਾ ਲੋ ਕੈਲਰੀ ਐਲਮੰਡ ਮਿਲਕ ਵਿੱਚ ਪਾ ਦਿਓ। ਇਹਦੇ ਵਿੱਚ vitamin A, D, B ਬਾਰਾਂ, ਕੈਲਸ਼ੀਅਮ ਤੇ ਜ਼ਿੰਕ ਵਰਗੇ ਵਿਟਾਮਿਨ ਵੀ ਹੁੰਦੇ ਆ। ਤੁਹਾਡੀ ਨਾਰਮਲ ਚਾਹ ਨਾਲੋਂ ਦਸ ਗੁਣਾ ਬਿਹਤਰ ਚਾਹ ਸਿਰਫ ਦਸ ਕੈਲਰੀ ਦੇ ਵਿੱਚ ਬਣ ਕੇ ਰੈਡੀ ਹੈ ਜੀ। ਫਿੱਕੀ ਪੀਣੀ ਹੈ, ਫਿੱਕੀ ਪੀ ਲਓ, ਨਹੀਂ ਤਾਂ ਜ਼ੀਰੋ ਕੈਲਰੀ ਸਵੀਟਨਰ ਐਡ ਕਰ ਸਕਦੇ ਹੋ। ਇਹਦੇ ਵਿੱਚ ਵੀ ਕੋਈ ਕੈਲਰੀ ਨਹੀਂ ਹੁੰਦੀਗੀ, ਨਾਲੇ ਤੁਹਾਡਾ ਕੋਈ ਨੁਕਸਾਨ ਵੀ ਨਹੀਂ ਕਰਦੀ। ਪਿੱਛੇ ਦੱਸੇ ਸਾਰੇ ਫਾਇਦਿਆਂ ਦੇ ਨਾਲ ਇਹ ਚਾਹ ਤੁਹਾਡਾ ਮੈਟਾਬੋਲਿਜ਼ਮ ਵੀ ਫਾਸਟ ਕਰੂਗੀ। ਡੇਲੀ ਇਦਾਂ ਦੀਆਂ ਫਿਟਨੈਸ ਹੈਕਸ ਐਂਡ ਟਿਪਸ ਲਈ ਆਪਣੇ ਛੋਟੇ ਵੀਰ ਦਾ ਅਕਾਊਂਟ ਜ਼ਰੂਰ ਫੋਲੋ ਕਰ ਲਿਓ।